ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਵੀ ਸਰੀਰ ਦੇ ਜਿਹੜੇ ਅੰਗ ਨੇ ਉਹ ਕਦੋਂ ਖਰਾਬ ਹੁੰਦੇ ਨੇ। ਦੇਖੋ, ਆਪਣੇ ਪਤਾ ਹੀ ਆਪਣੇ ਸਾਰਿਆਂ ਦੀ ਕੋਈ ਨਾ ਕੋਈ ਅੰਗ ਖਰਾਬ ਹੁੰਦਾ, ਕਿਸੇ ਦੇ ਕੰਨ, ਕਿਸੇ ਦਾ ਨੱਕ, ਕਿਸੇ ਦਾ ਹਨਾ ਕੁਛ, ਕਿਸੇ ਦਾ ਕੁਛ। ਤੇ ਇਹ ਕਦੋਂ ਖਰਾਬ ਹੁੰਦੇ ਨੇ, ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਜਿਹੜੇ ਫੇਫੜੇ ਨੇ ਉਹ ਜ਼ਿਆਦਾ ਨਸ਼ਾ ਕਰਨ ਨਾਲ ਖਰਾਬ ਹੋ ਜਾਂਦੇ ਨੇ। ਜਿਹੜੇ ਆਦਮੀ ਹਨਾ ਜ਼ਿਆਦਾ ਨਸ਼ਾ ਕਰਦੇ ਨੇ, ਉਹਨਾਂ ਦੇ ਕੀ ਖਰਾਬ ਹੋ ਜਾਂਦੇ ਨੇ? ਫੇਫੜੇ। ਜਿਹੜਾ ਪੇਟ ਖਰਾਬ ਆ, ਉਹ ਜ਼ਿਆਦਾ ਭੁੱਖੇ ਰਹਿਣ ਨਾਲ ਹੁੰਦਾ। ਅੱਗੇ ਚੱਲਦੇ ਹਾਂ ਆਪਾਂ ਲੀਵਰ ਤੇ। ਲੀਵਰ ਜ਼ਿਆਦਾ ਜੇਕਰ ਆਪਾਂ ਫਾਸਟ ਫੂਡ ਖਾਵਾਂਗੇ ਜਾਂ ਸ਼ਰਾਬ ਪੀਵਾਂਗੇ ਤਾਂ ਉਸ ਦੇ ਨਾਲ ਕੀ ਹੋ ਜਾਂਦਾ? ਲੀਵਰ ਖਰਾਬ ਹੋ ਜਾਂਦਾ ਤੇ ਬਹੁਤ ਜ਼ਿਆਦਾ ਅੰਦਰੋਂ ਪੇਟ ਦੀ ਇਨਫੈਕਸ਼ਨ ਹੈ ਜਿਹੜੀ ਉਹ ਵੱਧ ਜਾਂਦੀ ਆ। ਅੰਤੜੀਆਂ ਕਦੋਂ ਖਰਾਬ ਹੁੰਦੀਆਂ ਨੇ? ਜਦੋਂ ਬਹੁਤ ਹੀ ਜ਼ਿਆਦਾ ਤੇਲ ਵਾਲਾ ਅਤੇ ਠੰਡਾ ਖਾਣ ਨਾਲ। ਤੇਲ ਜਦੋਂ ਦੀਆਂ ਤਲੀਆਂ ਹੋਈਆਂ ਚੀਜ਼ਾਂ ਦੇ ਨਾਲ ਜਦੋਂ ਠੰਡਾ ਪਾਣੀ ਪੀਂਦੇ ਹਾਂ ਆਪਾਂ, ਉਦੋਂ ਕੀ ਖਰਾਬ ਹੋ ਜਾਂਦੀਆਂ ਨੇ? ਅੰਤੜੀਆਂ। ਕਿਡਨੀ ਕਦੋਂ ਖਰਾਬ ਹੁੰਦੀ ਆ? ਪਿਆਸ ਲੱਗਣ ਤੇ ਪਾਣੀ ਨਾ ਪੀਣਾ, ਕਿਉਂਕਿ ਕਿਡਨੀ ਨੂੰ ਸਾਫ਼ ਕਰਨ ਲਈ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਪਾਣੀ ਵੱਧ ਮਾਤਰਾ ਵਿੱਚ ਆਪਾਂ ਨੂੰ ਪੀਣਾ ਚਾਹੀਦਾ। ਦਿਲ ਕਦੋਂ ਖਰਾਬ ਹੁੰਦਾ? ਜਦੋਂ ਬਹੁਤ ਜ਼ਿਆਦਾ ਲੂਣ ਦਾ ਸੇਵਨ ਕਰੀਏ। ਦਿਲ ਉਦੋਂ ਖਰਾਬ ਹੁੰਦਾ ਜਦੋਂ ਬਹੁਤ ਜ਼ਿਆਦਾ ਆਪਾਂ ਲੂਣ ਦਾ ਸੇਵਨ ਕਰੀਏ। ਇਸ ਲਈ ਹਿਸਾਬ ਦੇ ਨਾਲ ਹੀ ਲੂਣ ਖਾਣਾ ਚਾਹੀਦਾ। ਅੱਗੇ ਹੈਗਾ ਅਗਨੀ ਹੈ ਜਿਹੜੀ, ਬਹੁਤ ਮਿੱਠਾ ਖਾਣ ਨਾਲ, ਦਿਮਾਗ ਤਣਾਅ ਤੇ ਨੈਗੇਟਿਵ ਸੋਚ ਨਾਲ। ਦਿਮਾਗ ਦੇ ਵਿੱਚ ਜਦੋਂ ਆਪਾਂ ਨੈਗੇਟਿਵ ਵਿਚਾਰ ਲਿਆਉਣੇ ਆ ਨਾ, ਤਾਂ ਆਪਣਾ ਦਿਮਾਗ ਖਰਾਬ ਹੋ ਜਾਂਦਾ। ਆਪਾਂ ਆਮ ਹੀ ਕਹਿ ਦਿੰਦੇ ਆ, ਇਹਦਾ ਦਿਮਾਗ ਖਰਾਬ ਹੋਇਆ ਪਿਆ। ਉਹ ਨੈਗੇਟਿਵ ਵਿਚਾਰ ਨੇ ਜਿਹੜੇ, ਉਹਨਾਂ ਨੂੰ ਬਾਹਰ ਕੱਢੋ ਤੇ ਪੋਜ਼ਿਟਿਵ ਵਿਚਾਰ ਆ ਜਿਹੜੇ ਉਹ ਅੰਦਰ ਲੈ ਕੇ ਆਓ, ਜੇਕਰ ਤੁਸੀਂ ਆਪਦੇ ਦਿਮਾਗ ਨੂੰ ਠੀਕ ਰੱਖਣਾ। ਕੰਨ ਕਦੋਂ ਖਰਾਬ ਹੁੰਦਾ? ਜ਼ਿਆਦਾ ਜਦੋਂ ਆਪਾਂ ਜ਼ਿਆਦਾ ਹੈੱਡਫੋਨ ਤੇ ਉੱਚੀ ਉੱਚੀ ਗਾਣੇ ਸੁਣਦੇ ਆ। ਆਪਣਾ ਕੰਨ ਦੇ ਵਿੱਚ ਜਿਹੜੇ ਹੈੱਡਫੋਨ ਨੇ ਬਹੁਤ ਘੱਟ ਲਾਉਣੇ ਚਾਹੀਦੇ ਨੇ। ਜ਼ਿਆਦਾ ਉੱਚੀ ਮਿਊਜ਼ਿਕ ਸੁਣਨ ਨਾਲ ਵੀ ਕੰਨ ਖਰਾਬ ਹੋ ਜਾਂਦੇ। ਲੈਪਟਾਪ ਦੀ ਵਰਤੋਂ ਜੇਕਰ ਆਪਾਂ ਜ਼ਿਆਦਾ ਕਰਾਂਗੇ, ਹੈੱਡਫੋਨ ਲਾਵਾਂਗੇ ਕੰਨ ਤੇ, ਤਾਂ ਕੰਨ ਤਾਂ ਖਰਾਬ ਹੋਣਗੇ ਹੀ, ਹਨਾ। ਤੇ ਇਸ ਲਈ ਆਪਾਂ ਨੂੰ ਸਾਰੀਆਂ ਇਹਨਾਂ ਚੀਜ਼ਾਂ ਤੋਂ ਬਚਣਾ ਪਊਗਾ, ਜੇਕਰ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ, ਆਪਣੇ ਸਰੀਰ ਦੇ ਅੰਗ ਨੇ ਜਿਹੜੇ ਸਾਰੇ ਬਚਾ ਕੇ ਰੱਖਣੇ ਆ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀਆਂ ਗੱਲਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਣਗੀਆਂ। ਖਾਸ ਕਰਕੇ ਇਹ ਜਿਹੜੇ ਆਪਣੇ ਬੱਚੇ ਨੇ ਛੋਟੇ, ਉਹ ਵੀ ਅੱਜ ਕੱਲ੍ਹ ਫੋਨ ਦੇ ਮਗਰ ਬਹੁਤ ਪਏ ਹੋਏ ਨੇ। ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਵੀ ਇਹੀ ਕਹਿੰਦੀ ਆ ਵੀ ਤੁਸੀਂ ਬੱਚਿਓ ਇਹਨਾਂ ਗੱਲਾਂ ਤੋਂ ਦੂਰ ਰਹਿਣਾ ਤੇ ਅਜੇ ਫੋਨ ਫਾਨ ਨਹੀਂ ਚੱਕਣੇ ਤੇ ਹੈੱਡਫੋਨ ਨਹੀਂ ਲਾਉਣੇ। ਸਿਰਫ ਤੁਸੀਂ ਅਜੇ ਕਿਤਾਬਾਂ ਦੇ ਨਾਲ ਜੁੜੋ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਕੰਮ ਆ ਸਕਣ। ਠੀਕ ਆ, ਜੋ ਇਹ ਮੈਂ ਗੱਲਾਂ ਕਹੀਆਂ ਨੇ, ਇਹਨਾਂ ਤੇ ਜ਼ਰੂਰ ਅਸਰ ਕਰਿਓ। ਮਾਂ-ਬਾਪ ਨੂੰ ਬੇਨਤੀ ਆ ਵੀ ਬੱਚਿਆਂ ਨੂੰ ਫੋਨ ਤੋਂ ਦੂਰ ਰੱਖਣ, ਕਿਉਂਕਿ ਦੇਖੋ, ਮੇਰੇ ਬੱਚਿਆਂ ਨੇ 10ਵੀਂ ਤੱਕ ਫੋਨ ਨਹੀਂ ਚੱਕਿਆ।
ਉਦੋਂ ਅੱਗੇ ਤਾਂ ਉਹਨਾਂ ਨੂੰ ਫੋਨ ਦੀ ਲੋੜ ਪੈਣੀ ਸੀ। ਤੇ ਮੈਂ ਸਾਰੇ ਮਾਂ-ਬਾਪ ਤੋਂ ਇਹੀ ਉਮੀਦ ਕਰਦੀ ਹਾਂ ਵੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਫੋਨ ਬਹੁਤ ਘੱਟ ਦੇਵੋ ਤੇ ਹੈੱਡਫੋਨ ਬਿਲਕੁਲ ਵੀ ਨਾ ਲਾਉਣ ਦਿਓ। ਇਹ ਗੱਲਾਂ ਸਾਰਿਆਂ ਲਈ ਕਹੀਆਂ ਨੇ ਮੈਂ, ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਧੰਨਵਾਦ ਜੀ।